ਇਹ ਚੱਲ ਰਹੀ ਹੈ ਜਿਹੜੀ ਕਾਨਫਰੈਂਸ ਕੀਤੀ ਜਾ ਰਹੀ ਹੈ 21 ਘਟਨਾ ਨੂੰ ਲੈ ਕੇ ਕੀਤੀ ਜਾ ਰਹੀ ਹੈ ਅੱਜ ਦੀ ਜਿਹੜੀ ਕਾਨਫਰੈਂਸ ਕੀਤੀ ਜਾ ਰਹੀ ਹੈ ਉਹ ਇਸ ਘਟਨਾ ਤੇ ਕੀਤੀ ਜਾ ਰਹੀ ਹੈ ਜੋ ਕੱਲ ਵਾਈਪੀਐਸ ਮਾਰਕੀਟ ਚ ਇੱਕ ਮੁੰਡੇ ਆਪਸ ਚ ਲੜੇ ਔਰ ਜਿਹੜੇ ਉਹਨਾਂ ਨੇ ਆਪਸ ਜਿਹੜਾ ਉੱਥੇ ਇੱਕ ਹੜਦਮ ਮਚਾਇਆ ਇੱਕ ਬ੍ਰੀਚ ਆਫ ਪੀਸ ਕੀਤੀ ਔਰ ਉਹਦੀ ਇੱਕ ਵੀਡੀਓ ਵੀ ਬਣੀ ਉਹ ਵਾਇਰਲ ਹੋਈ ਤਾਂ ਉਹ ਸਾਰੇ ਜਿਹੜੇ ਮੁੰਡੇ ਨੇ ਇਸ ਟਾਈਮ 6 ਮੁੰਡੇ ਜਿਹੜੇ ਇਹਨੇ ਰਾਉਂਡ ਅਪ ਕੀਤੇ ਗਏ ਨੇ ਦੋ ਗੱਡੀਆਂ ਇਹਨਾਂ ਰਾਉਂਡ ਅਪ ਕਰ ਲੀਆਂ ਨੇ ਔਰ ਇਹਨਾਂ ਤੇ ਜੋ ਬੰਦੀ ਕਾਰਵਾਈ ਹੈ ਉਹ ਕੀਤੀ ਜਾਏਗੀ। ਆ ਤੁਹਾਡੇ ਮਾਦੀਮ ਰਾਹੀਂ ਅੱਜ ਅਪੀਲ ਇਹ ਕਰਨੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਬੰਦਾ ਕਾਨੂੰਨ ਨੂੰ ਹੱਥ ਚ ਲਾਏਗਾ ਔਰ ਪਬਲਿਕ ਪਲੇਸ ਤੇ ਜਾਂ ਵੈਸੇ ਵੀ ਕਿਤੇ ਕਾਨੂੰਨ ਨੂੰ ਕੋਈ ਦੁਰਵਰਤੋਂ ਕਰੇਗਾ ਜਾਂ ਮਸਲ ਪਾਵਰ ਦੀ ਯੂਜ਼ ਕਰੇਗਾ ਤਾਂ ਉਹਦੇ ਖਿਲਾਫ ਸਖਤੋ ਸਖਤ ਐਕਸ਼ਨ ਲਿਆ ਜਾਵੇਗਾ। ਸਾਡੇ ਵਰਦੀ ਐਸਐਸਪੀ ਸਾਹਿਬ, ਵਰਦੀ ਡੀਆਈਜੀ ਸਾਹਿਬ, ਵਰਦੀ ਡੀਜੀਪੀ ਸਾਹਿਬ ਸਾਰਿਆਂ ਨੂੰ ਸਟ੍ਰਿਕਟ ਆਦੇਸ਼ ਨੇ ਕਿ ਮਾਡਲ ਕੋਡ ਆਫ ਕੰਡਕਟ ਲੱਗਾ ਹੋਇਆ। ਔਰ ਜੋ ਕਾਨੂੰਨ ਮੁਤਾਬਕ ਜੋ ਹੈ ਐਕਸ਼ਨ ਉਹ ਪ੍ਰੋਪਰ ਲਿਆ ਜਾਏਗਾ ਜੀ ਬਸ ਆਪ ਕੋਈ ਕਾਰਨ ਸਾਹਮਣੇ ਆਇਆ ਵੀ ਕਦੋਂ ਹੋ ਦਮ ਸੀ ਕੀ ਲੜਾਈ ਕੀ ਸਿਆਕਰ ਕਰਕੇ ਨਾ ਮਾਮਦਾ ਸੀ ਰੋਡ ਰੇਜ ਹੋ ਗਈ ਜੀ ਆਪਸ ਚ ਆਏ ਮੜੇ ਮੋਟੇ ਗੱਡੀ ਲੱਗੀ ਨਾਲ ਔਰ ਇਹਨਾਂ ਨੇ ਕੋਈ ਪਲਾਨ ਨਹੀਂ ਹੈ ਨਾ ਕੋਈ ਆਪਸ ਚ ਉਹਨਾਂ ਕੋਈ ਟਾਈਮ ਜਿਵੇਂ ਇੱਕ ਬੱਚਾ ਆਪਾਂ ਦੇਖਦੇ ਆ ਉਦੋਂ ਕੁਛ ਨਹੀਂ ਮੌਕੇ ਤੇ ਸਟੰਡ ਐਕਸ਼ਨ ਇਹਨਾਂ ਕੋਲ ਬਸ ਆਹੀ ਜੀ ਛੋਟੇ ਛੱਟੇ ਹੈਗੇ ਨੇ ਜਿਹਨਾਂ ਕੋਲ ਜਿਹੜਾ ਆਪਾਂ ਗੱਡੀ 'ਚ ਦੇਖਦੇ ਆ ਜਿਹੜਾ ਇੱਕ ਮੈਂ ਹੋਰ ਵੀ ਗੱਲ ਹੈ ਜੀ ਇਹ ਬੜਾ ਕਲੀਅਰ ਇਨਸਟ੍ਰਕਸ਼ਨ ਹੈ ਸਾਰਿਆਂ ਨੂੰ ਤੁਹਾਡੇ ਮਾਦੀਮੇ ਮੈਂ ਦੱਸਣਾ ਚਾਹ ਕੋਈ ਸਲ ਅਗਰ ਕੋਈ ਹੌਕੀ ਜਾਂ ਹੋਰ ਮਿਲਦੀ ਹੈ ਤਾਂ ਹੁਣ ਜਿਹੜੇ ਅਸੀਂ ਨਾਕਾਬੰਦੀ ਕਰਾਂਗੇ ਉਹਦੇ ਚ ਬਕਾਇਦਾ ਇਸ ਚੀਜ਼ ਦੀ ਵੀ ਡਰਾਈਵ ਚਲਾਵਾਂਗੇ ਕਿ ਜੇ ਕਿਸੇ ਦੀ ਗੱਡੀ ਚ ਇਹ ਚੀਜ਼ ਵੀ ਮਲੀ ਤਾਂ ਉਹਦੇ ਮੁਤਾਬਕ ਕੁਝ ਬਣ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ ਇਹ ਸਾਰਾ ਗਰੁੱਪੀਜ਼ਮ ਨੂੰ ਲੈ ਕੇ ਸੀ ਕਿ ਜਾਂ ਕੋਈ ਨਹੀਂ ਸਰ ਤੁਸੀਂ ਦੱਸ ਰਹੇ ਮੈਂ ਸੜਕ ਤੇ ਆਪਸ ਚ ਗੱਡੀ ਲੱਗ ਗਈ ਉਦੋਂ ਤੁਤੂਮਮੇ ਹੋ ਗਈ ਬੋਲ ਬੁਲਾ ਰਾ ਜਿੰਨੂੰ ਆਪਣੇ ਕਹਨੇ ਆ ਜੀ ਪਰ ਉਦੋਂ ਬਾਅਦ ਇਹ ਆਪਸ ਚ ਸਾਰੀ ਸਟ੍ਰੀਟਾਂ ਦੇ ਸਾਹਮਣੇ ਆਈ ਸਰ ਉਹਨਾਂ ਦੇ ਬਾਅਦ ਕਾਫੀ ਜਿਹੜਾ ਹੈਗਾ ਨੌਜਵਾਨ ਇਕੱਠੇ ਮੋਦੀ ਗੱਲਾਂ ਜਲਾ ਲਾਲੂ ਮਿੰਦਰਾ ਕੋਲੋਂ ਇਸ ਵਾਰ ਕਾਫੀ ਮ ਤੇ ਕਾਫੀ ਲੜਾਈ ਜਿਹੜਾ ਮੋਲ ਬਣਿਆ ਪਹਿਲਾਂ ਸਰ ਪਹਿਲੀ ਗੱਲ ਤਾਂ ਇਹ ਕਿ ਕਾਲਜ ਚ ਪੜਨ ਨਹੀਂ ਮੁੰਡੇ ਤੇ ਕੁੜੀਆਂ ਜਾਂਦੇ ਨੇ ਤਾਂ ਉਹਨਾਂ ਦਾ ਉਥੇ ਬਾਹਰ ਤਾਂ ਕੱਟਦਾ ਹੋਏਗਾ ਪਰ ਜਿਹੜੀ ਗੱਲ ਦੇਖਣ ਵਾਲੀ ਇਹ ਹੈ ਕਿ ਉਹਦੇ ਚ ਕੋਈ ਮਾੜਾ ਤੱਤ ਨਾ ਹੋਵੇ ਔਰ ਕੋਈ ਇਦਾਂ ਦਾ ਕ੍ਰਿਮੀਨਲ ਜਾਂ ਕੋਈ ਇਦਾਂ ਦਾ ਗੈਰ ਸਮਾਜਿਕ ਤੱਤ ਜਿਹੜਾ ਉਹ ਨਾ ਇਨਵੋਲ ਹੋਵੇ ਅਸੀਂ ਉਹਨੂੰ ਪਲੇਨ ਕੱਪੜਿਆਂ ਚ ਵੀ ਚੈੱਕ ਰੱਖਦੇ ਹਾਂ ਔਰ ਗਸ਼ਤ ਕਰਕੇ ਉਹ ਵੀ ਪ੍ਰੋਪਰ ਚੈੱਕ ਕਰੇ ਜਿਹੜੇ ਕਾਲਜ ਸਰ ਜਿਵੇਂ ਕਾਲਜ ਤੇ ਕਿਹਾ ਸਰ ਉੱਥੇ ਥੋੜੀ ਜੀ ਪੁਲਿਸ ਤਨਖਤ ਕਰਨੀ ਜ਼ਰੂਰੀ ਬਣਦੀ ਹੈ ਸਰ ਕਿਉਂਕਿ ਜਿਹੜੇ ਯੂਥ ਆ ਕਾਫੀ ਲੜਦਾ ਦਿਖਾਈ ਦਿੰਦਾ ਕਿ ਇਸ ਤਰ੍ਹਾਂ ਦੀ ਡਰਾਈਵ ਚੱਲੇਗੀ ਕਾਲਜਾਂ ਦੇ ਬਾਹਰ ਕੁਝ ਸਪੈਸ਼ਲ ਕੋਈ ਸਰ ਮੈਂ ਨੇ ਇੱਕ ਬੇਨਤੀ ਕਰਾਂਗਾ ਕੱਲ ਇੱਕ ਇਨਸੀਡੈਂਟ ਹੋਇਆ ਅਸੀਂ ਨਾਲ ਦੀ ਨਾਲ ਸਾਰੇ ਬੰਦੇ ਰਾਉਂਡ ਅਪ ਕਰ ਲਏ ਅਸੀਂ ਜਿਹੜਾ ਕਾਲਜਸ ਹੋ ਗਏ ਚਾਹੇ ਸਕੂਲਸ ਨੇ ਜਿੱਥੇ ਪਲੱਸ 1 ਪਲੱਸ 2 ਦੇ ਨੇ ਉੱਥੇ ਵੀ ਅਸੀਂ ਨਿਗਰ ਰੱਖਦੇ ਹਾਂ ਸਾਰੀ ਗੱਲ ਦੀ ਕੱਲੀ ਟ੍ਰੈਫਿਕ ਮੈਨੇਜਮੈਂਟ ਸਾਡਾ ਕੰਮ ਨਹੀਂ ਹੈਗਾ ਇੱਕ ਜਿਹੜੀ ਹਿਊਮਨ ਰਿਸੋਰਸਸ ਨੂੰ ਲਾ ਕੇ ਕਿ ਕਿੱਥੇ ਕਿਹੜੀ ਚੀਜ਼ ਹੋ ਸਕਦੀ ਹੈ ਉਹਨੂੰ ਇੰਟਰਸੈਪਟ ਕਰਦੇ ਆ ਸਾਡੀ ਮੋਰਲ ਡਿਊਟੀ ਹੈ ਸਾਡੀ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਪੀਸਫੁਲ ਰਵੇ ਔਰ ਕਿਸ ਤਰੀਕੇ ਨਾਲ ਪੀਸ ਰੱਖਣੀ ਹੈ ਉਹ ਸਾਰੀਆਂ ਐਸਓਪੀ ਸਾਡੇ ਸੀਨੀਅਰ ਅਫਸਰ ਵੱਲੋਂ ਸਾਨੂੰ ਆਈ ਹੋਈ ਹੈ ਅਸੀਂ ਉਹਨੂੰ ਫਾਲੋ ਕਰਾਂਗੇ ਲੇਕਿਨ ਆ ਸਿਮੀ ਚੜ੍ਹੇ ਲੈਣੇ ਕਿ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ ਆ ਰਹੀ ਹੈ ਕਿ ਅੱਗੇ ਕਾਰਵਾਈ ਕਿਸ ਤਰੀਕੇ ਦੀ ਕੀਤੀ ਹੈ ਜੀ ਦੇਖੋ ਕਾਰਵਾਈ ਕਰਾਂਗੇ ਜੋ ਅਕੋਰਡਿੰਗ ਟੂ ਲਾ ਬਣਦੀ ਹੈ ਸਾਡੀ ਡਿਊਟੀ ਇਹ ਹੈ ਕਿ ਸਿਰਫ ਬੱਚੇ ਨੇ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਬੇਟਾ ਗਲਤ ਪਾਸੇ ਔਰ ਇਨ ਸਟੈਪਸ ਦਾ ਕੇ ਚੱਲ ਕੇ ਖਾਇਮਾ ਜਾਂ ਕੀ ਹੁੰਦਾ ਕਿਵੇਂ ਬੰਦਾ ਕ੍ਰਿਮੀਨਲ ਕਿਹੜਾ ਐਕਟੀਵਿਟੀਜ਼ ਚੰਦਰ ਐਂਟਰ ਕਰ ਜਾਂਦਾ ਫਿਰ ਵਾਪਸੀ ਨਹੀਂ ਹੁੰਦੀ ਕਿਵੇਂ ਬੰਦਾ ਜੌਬ ਔਰ ਬਾਕੀ ਚੀਜ਼ਾਂ ਤੋਂ ਵਾਂਝਾ ਰਹਿ ਜਾਂਦਾ ਉਹ ਸਾਰੀਆਂ ਚੀਜ਼ਾਂ ਬੱਚਿਆਂ ਨਾਲ ਕਰਾਂਗੇ ਔਰ ਉਹਨਾਂ ਨੂੰ ਸਮਝਾਵਾਂਗੇ ਇਸ ਗੱਲ ਬਾਰੇ ਸਰ ਪੀਸੀਆਰ ਦੀ ਗਸ਼ਤ ਵਗੈਰਾ ਵਧਾਈ ਜਾਏਗੀ ਸਰ ਪੀਸੀਆਰ 112 ਸਾਰੀਆਂ ਸੈ ਰੈਗੂਲਰ ਕੰਮ ਕਰ ਰਹੀਆਂ ਨੇ ਹੁਣ ਮੈਂ ਜਿਵੇਂ ਦੱਸਿਆ ਕਿ ਇਲੈਕਸ਼ਨਸ ਦਾ ਟਾਈਮ ਹੈ ਤੇ ਜਿਹੜਾ ਮਾਡਲ ਆਫ ਕੋਡ ਕੋਡ ਹੈ ਉਹ ਲੱਗਾ ਹੋਇਆ ਚਾਹੇ ਸਿਟੀ ਦਾ ਆਈਡੀਆ ਚਾਹੇ ਸਾਡਾ ਸਿਟੀ 2 ਹੈ ਜਾਂ ਬਾਕੀ ਸਾਰਾ ਅਸੀਂ ਉਸ ਚ ਕਿ ਜਿਹੜੀ ਹੈ ਵਿਜ਼ਿਬਿਲਟੀ ਆਫ ਫੋਰਸ ਵੱਧ ਰਵੇ ਸਰ ਜੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਜੀ ਨਹੀਂ ਕਿਸੇ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਸਰ ਉਮਰ ਕੀ ਦੀ ਹੈ ਇਹਦਾ ਸਾਰੇ 20 22 ਸਾਲ ਦੇ ਨੇ ਜੀ ਸਾਰੇ ਇਹਨਾਂ ਤੇ ਕੋਈ ਐਫ ਆਈ ਆਰ ਦਰਜੀ ਹੈ ਜਾਂ ਇਹਨਾਂ ਤੇ ਸਰ ਸਰ ਅਸੀਂ ਇਹਨਾਂ ਤੇ ਇਹਨਾਂ ਦਾ ਸਾਰਾ ਕਰਕੇ ਕੀ ਇਹਨਾਂ ਦਾ ਮੈਂਟਲ ਸਟੇਟਸ ਕੀ ਹੈ ਕੀ ਇਹ ਸੋਸਾਇਟੀ ਦਾ ਪਾਰਟ ਬਣਨ ਦੇ ਲਾਇਕ ਨੇ ਇਹਨਾਂ ਦਾ ਮੈਂਟਲ ਸਟੇਟਸ ਰੋਂਗ ਵੱਰ ਪਾਸੇ ਜਾ ਰਿਹਾ ਪ੍ਰੋਪਰ ਵੈਰੀਫਾਈ ਕਰਾਂਗੇ ਸਰ ਬੱਚੇ ਸਾਰੇ ਸੰਝੇ ਨੇ ਜੀਮਾ ਠੀਕ ਹੈ ਜੀ ਕਿਸਾਨ ਪਰਿਵਾਰਾਂ ਦੇ ਬੱਚੇ ਨੇ ਇਸ ਕਰਕੇ ਇਹਨਾਂ ਨੂੰ ਅਸੀਂ ਜੋ ਅਕੋਰਡਿੰਗ ਟੂ ਲਾ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ ਜਰੂਰ ਪਰ ਉਹਨਾਂ ਨੂੰ ਮੋਟੀਵੇਟ ਕਰਕੇ ਮੁਖਤਰਾ ਚ ਲਿਆਂਦੀ 100% ਕੋਸ਼ਿਸ਼ ਨਹੀਂ ਯਕੀਨੀ ਬਣਾਵਾਂਗੇ ਮੁਖਤਰਾ ਚ ਠੀਕ ਹੈ ਠੀਕ ਹੈ ਸਾਰੀ ਥੈਂਕ ਯੂ